ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਨਿਊ ਬ੍ਰੰਜ਼ਵਿਕ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ NBPNP ਨੇ 2026 ਦੇ ਲਈ ਅਰਜ਼ੀਆਂ ਦੇਣ ਵਾਸਤੇ ਆਪਣੀ ਪਹਿਲੀ ਚੋਣ ਪ੍ਰਕਿਰਿਆ ਦੀ ਸ਼ੁਰੂਆਤ ਕਰ ਦਿੱਤੀ ਹੈ। 13 ਤੋਂ 15 ਜਨਵਰੀ ਦੇ ਵਿਚਕਾਰ ਹੋਏ ਡਰਾਜ਼ ਦੀ ਲੜੀ ਵਿੱਚ ਸੂਬੇ ਵੱਲੋਂ ਕੁੱਲ 379 ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ ITA ਜਾਰੀ ਕੀਤੇ ਗਏ ਨੇ। ਇਸ ਸੱਦੇ ਤਿੰਨ ਵੱਖ-ਵੱਖ ਇਮੀਗ੍ਰੇਸ਼ਨ ਧਾਰਾਵਾਂ ਰਾਹੀਂ ਭੇਜੇ ਗਏ, ਜਿਨ੍ਹਾਂ ਸਾਰਿਆਂ ਦੇ ਲਈ ਉਮੀਦਵਾਰਾਂ ਦਾ ਨਿਊ ਬ੍ਰੰਜ਼ਵਿਕ ਸੂਬੇ ਨਾਲ ਮਜ਼ਬੂਤ ਸੰਬੰਧ ਹੋਣਾ ਲਾਜ਼ਮੀ ਸੀ। ਇਹਨਾਂ ਵਿੱਚ ਸ਼ਾਮਲ ਨੇ New Brunswick Express Entry Stream, New Brunswick Skilled Worker Stream ਅਤੇ ਨਿਊ ਬ੍ਰੰਜ਼ਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ। ਇਸ ਡਰਾਅ ਦੇ ਲਈ ਸਾਰੀਆਂ EOI ਸਬਮਿਸ਼ਨਾਂ ਦੀ ਕੱਟ ਆਫ ਮਿਤੀ 12 ਜਨਵਰੀ ਰਾਤ 11:59 ਸੀ। ਜਾਰੀ ਕੀਤੇ ਗਏ ਕੁੱਲ 379 ਸੱਦਿਆਂ ਵਿੱਚੋਂ ਲਗਭਗ 64% ITA Skilled Worker Stream ਦੇ ਅਧੀਨ ਜਾਰੀ ਕੀਤੇ ਗਏ। ਹੁਣ ਗੱਲ ਕਰੀਏ ਸਕਿਲਡ ਵਰਕਰ ਸਟਰੀਮ ਦੀ, ਤਾਂ ਇਹ ਧਾਰਾ ਉਹਨਾਂ ਹੁਨਰਮੰਦ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜੋ ਇਸ ਸਮੇਂ ਨਿਊ ਬ੍ਰੰਜ਼ਵਿਕ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਕੋਲ ਸੂਬੇ ਦੇ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਹੈ। ਇਸ ਡਰਾਅ ਦੇ ਵਿੱਚ ਖਾਸ ਤੌਰ ਉੱਤੇ ਦੋ ਮਾਰਗਾਂ ਉੱਤੇ ਧਿਆਨ ਦਿੱਤਾ ਗਿਆ ਹੈ। ਪਹਿਲਾ ਹੈ ਨਿਊ ਬ੍ਰੰਜ਼ਵਿਕ ਐਕਸਪੀਰੀਅੰਸ ਪਾਥਵੇ। ਇਸ ਦੇ ਤਹਿਤ ਯੋਗ ਹੋਣ ਦੇ ਲਈ ਉਮੀਦਵਾਰਾਂ ਨੂੰ ਪਿਛਲੇ ਘੱਟੋ-ਘੱਟ 6 ਮਹੀਨਿਆਂ ਤੋਂ ਨਿਊ ਬ੍ਰੰਜ਼ਵਿਕ ਵਿੱਚ ਰਹਿਣਾ ਲਾਜ਼ਮੀ ਹੈ। ਉਹ ਇਸ ਸਮੇਂ ਇੱਕ ਗੈਰ ਮੌਸਮੀ ਪੂਰਾ ਸਮਾਂ ਨੌਕਰੀ ਵਿੱਚ ਹੋਣ ਅਤੇ ਉਸੇ ਮਾਲਕ ਦੇ ਨਾਲ ਘੱਟੋ-ਘੱਟ 6 ਮਹੀਨਿਆਂ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਦੂਜਾ ਹੈ ਨਿਊ ਬ੍ਰੰਜ਼ਵਿਕ ਗ੍ਰੈਜੂਏਟ ਪਾਥਵੇ। ਇਸ ਦੇ ਅਧੀਨ ਉਮੀਦਵਾਰਾਂ ਨੇ ਨਿਊ ਬ੍ਰੰਜ਼ਵਿਕ ਦੀ ਕਿਸੇ ਮਨੋਨੀਤ ਸਿਖਲਾਈ ਸੰਸਥਾ ਤੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਕੋਰਸ ਪੂਰਾ ਕੀਤਾ ਹੋਵੇ ਅਤੇ ਮੌਜੂਦਾ ਸਮੇਂ ਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਮਾਲਕ ਕੋਲ ਪੂਰਾ ਸਮਾਂ ਕੰਮ ਕਰ ਰਹੇ ਹੋਣ ਜਾਂ ਪੱਕੀ ਨੌਕਰੀ ਦੀ ਪੇਸ਼ਕਸ਼ ਹੋਵੇ। ਇਹ ਡਰਾਅ ਖਾਸ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਜਨਵਰੀ 2025 ਦੇ ਵਿੱਚ EOIS ਦੀ ਬਹੁਤ ਵੱਧ ਗਿਣਤੀ ਹੋਣ ਕਾਰਨ ਇਸ ਸਟਰੀਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ ਸੀ। 2025 ਦੌਰਾਨ ਇਸ ਸਟਰੀਮ ਹੇਠ ਕੋਈ ਵੀ ਡਰਾਅ ਨਹੀਂ ਹੋਇਆ ਅਤੇ ਇਹ ਇੱਕ ਸਾਲ ਤੋਂ ਵੱਧ ਸਮਾਂ ਬਾਅਦ ਪਹਿਲੀ ਵਾਰ ਹੈ ਜਦੋਂ ਉਮੀਦਵਾਰ ਚੁਣੇ ਗਏ ਨੇ। ਅਖੀਰ ਦੇ ਵਿੱਚ ਗੱਲ ਕਰੀਏ ਨਿਊ ਬ੍ਰੰਜ਼ਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ ਦੀ, ਤਾਂ ਇਹ ਧਾਰਾ ਖਾਸ ਤੌਰ ਉੱਤੇ ਫ੍ਰੈਂਚ ਬੋਲਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜਿਨ੍ਹਾਂ ਦੇ ਸੂਬੇ ਨਾਲ ਯੋਗ ਸੰਬੰਧ ਨੇ, ਜਿਵੇਂ ਕਿ ਪਿਛਲਾ ਕੰਮ ਦਾ ਤਜਰਬਾ, ਯੋਗ ਨੌਕਰੀ ਦੀ ਪੇਸ਼ਕਸ਼ ਜਾਂ ਸੂਬੇ ਦੇ ਵਿੱਚ ਰਹਿਣਾ। ਫਰੈਂਕੋਫੋਨ ਤਰਜੀਹਾਂ ਦੇ ਮਾਰਗ ਅਧੀਨ ਯੋਗ ਹੋਣ ਦੇ ਲਈ ਉਮੀਦਵਾਰਾਂ ਨੇ ਜਾਂ ਤਾਂ ਨਿਊ ਬ੍ਰੰਜ਼ਵਿਕ ਦੇ ਵਿੱਚ ਰਹਿੰਦੇ ਹੋਏ ਯੂਨੀਵਰਸਿਟੀ ਦੀ ਮੈਨਕਟੌਨ ਜਾਂ ਫਿਰ CCNB ਤੋਂ ਘੱਟੋ-ਘੱਟ ਇੱਕ ਸਾਲ ਦਾ ਕੋਰਸ ਪੂਰਾ ਕੀਤਾ ਹੋਵੇ ਜਾਂ ਫਿਰ ਇਮੀਗ੍ਰੇਸ਼ਨ ਨਿਊ ਬ੍ਰੰਜ਼ਵਿਕ ਵੱਲੋਂ ਦਿਲਚਸਪੀ ਪੱਤਰ ਵੀ ਪ੍ਰਾਪਤ ਕੀਤਾ ਹੋਵੇ।
ਨਿਊ ਬ੍ਰੰਜ਼ਵਿਕ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ NBPNP ਨੇ 2026 ਦੇ ਲਈ ਅਰਜ਼ੀਆਂ ਦੇਣ ਵਾਸਤੇ ਆਪਣੀ ਪਹਿਲੀ ਚੋਣ ਪ੍ਰਕਿਰਿਆ ਦੀ ਸ਼ੁਰੂਆਤ ਕਰ ਦਿੱਤੀ ਹੈ। 13 ਤੋਂ 15 ਜਨਵਰੀ ਦੇ ਵਿਚਕਾਰ ਹੋਏ ਡਰਾਜ਼ ਦੀ ਲੜੀ ਵਿੱਚ ਸੂਬੇ ਵੱਲੋਂ ਕੁੱਲ 379 ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ ITA ਜਾਰੀ ਕੀਤੇ ਗਏ ਨੇ। ਇਸ ਸੱਦੇ ਤਿੰਨ ਵੱਖ-ਵੱਖ ਇਮੀਗ੍ਰੇਸ਼ਨ ਧਾਰਾਵਾਂ ਰਾਹੀਂ ਭੇਜੇ ਗਏ, ਜਿਨ੍ਹਾਂ ਸਾਰਿਆਂ ਦੇ ਲਈ ਉਮੀਦਵਾਰਾਂ ਦਾ ਨਿਊ ਬ੍ਰੰਜ਼ਵਿਕ ਸੂਬੇ ਨਾਲ ਮਜ਼ਬੂਤ ਸੰਬੰਧ ਹੋਣਾ ਲਾਜ਼ਮੀ ਸੀ। ਇਹਨਾਂ ਵਿੱਚ ਸ਼ਾਮਲ ਨੇ New Brunswick Express Entry Stream, New Brunswick Skilled Worker Stream ਅਤੇ ਨਿਊ ਬ੍ਰੰਜ਼ਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ। ਇਸ ਡਰਾਅ ਦੇ ਲਈ ਸਾਰੀਆਂ EOI ਸਬਮਿਸ਼ਨਾਂ ਦੀ ਕੱਟ ਆਫ ਮਿਤੀ 12 ਜਨਵਰੀ ਰਾਤ 11:59 ਸੀ। ਜਾਰੀ ਕੀਤੇ ਗਏ ਕੁੱਲ 379 ਸੱਦਿਆਂ ਵਿੱਚੋਂ ਲਗਭਗ 64% ITA skilled worker stream ਦੇ ਅਧੀਨ ਜਾਰੀ ਕੀਤੇ ਗਏ। ਹੁਣ ਗੱਲ ਕਰੀਏ ਸਕਿਲਡ ਵਰਕਰ ਸਟਰੀਮ ਦੀ, ਤਾਂ ਇਹ ਧਾਰਾ ਉਹਨਾਂ ਹੁਨਰਮੰਦ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜੋ ਇਸ ਸਮੇਂ ਨਿਊ ਬ੍ਰੰਜ਼ਵਿਕ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਕੋਲ ਸੂਬੇ ਦੇ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਹੈ। ਇਸ ਡਰਾਅ ਦੇ ਵਿੱਚ ਖਾਸ ਤੌਰ ਉੱਤੇ ਦੋ ਮਾਰਗਾਂ ਉੱਤੇ ਧਿਆਨ ਦਿੱਤਾ ਗਿਆ ਹੈ। ਪਹਿਲਾ ਹੈ ਨਿਊ ਬ੍ਰੰਜ਼ਵਿਕ ਐਕਸਪੀਰੀਅੰਸ ਪਾਥਵੇ। ਇਸ ਦੇ ਤਹਿਤ ਯੋਗ ਹੋਣ ਦੇ ਲਈ ਉਮੀਦਵਾਰਾਂ ਨੂੰ ਪਿਛਲੇ ਘੱਟੋ-ਘੱਟ 6 ਮਹੀਨਿਆਂ ਤੋਂ ਨਿਊ ਬ੍ਰੰਜ਼ਵਿਕ ਵਿੱਚ ਰਹਿਣਾ ਲਾਜ਼ਮੀ ਹੈ। ਉਹ ਇਸ ਸਮੇਂ ਇੱਕ ਗੈਰ ਮੌਸਮੀ ਪੂਰਾ ਸਮਾਂ ਨੌਕਰੀ ਵਿੱਚ ਹੋਣ ਅਤੇ ਉਸੇ ਮਾਲਕ ਦੇ ਨਾਲ ਘੱਟੋ-ਘੱਟ 6 ਮਹੀਨਿਆਂ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਦੂਜਾ ਹੈ ਨਿਊ ਬ੍ਰੰਜ਼ਵਿਕ ਗ੍ਰੈਜੂਏਟ ਪਾਥਵੇ। ਇਸ ਦੇ ਅਧੀਨ ਉਮੀਦਵਾਰਾਂ ਨੇ ਨਿਊ ਬ੍ਰੰਜ਼ਵਿਕ ਦੀ ਕਿਸੇ ਮਨੋਨੀਤ ਸਿਖਲਾਈ ਸੰਸਥਾ ਤੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਕੋਰਸ ਪੂਰਾ ਕੀਤਾ ਹੋਵੇ ਅਤੇ ਮੌਜੂਦਾ ਸਮੇਂ ਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਮਾਲਕ ਕੋਲ ਪੂਰਾ ਸਮਾਂ ਕੰਮ ਕਰ ਰਹੇ ਹੋਣ ਜਾਂ ਪੱਕੀ ਨੌਕਰੀ ਦੀ ਪੇਸ਼ਕਸ਼ ਹੋਵੇ। ਇਹ ਡਰਾਅ ਖਾਸ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਜਨਵਰੀ 2025 ਦੇ ਵਿੱਚ EOIS ਦੀ ਬਹੁਤ ਵੱਧ ਗਿਣਤੀ ਹੋਣ ਕਾਰਨ ਇਸ ਸਟਰੀਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ ਸੀ। 2025 ਦੌਰਾਨ ਇਸ ਸਟਰੀਮ ਹੇਠ ਕੋਈ ਵੀ ਡਰਾਅ ਨਹੀਂ ਹੋਇਆ ਅਤੇ ਇਹ ਇੱਕ ਸਾਲ ਤੋਂ ਵੱਧ ਸਮਾਂ ਬਾਅਦ ਪਹਿਲੀ ਵਾਰ ਹੈ ਜਦੋਂ ਉਮੀਦਵਾਰ ਚੁਣੇ ਗਏ ਨੇ। ਅਖੀਰ ਦੇ ਵਿੱਚ ਗੱਲ ਕਰੀਏ ਨਿਊ ਬ੍ਰੰਜ਼ਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ ਦੀ, ਤਾਂ ਇਹ ਧਾਰਾ ਖਾਸ ਤੌਰ ਉੱਤੇ ਫ੍ਰੈਂਚ ਬੋਲਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜਿਨ੍ਹਾਂ ਦੇ ਸੂਬੇ ਨਾਲ ਯੋਗ ਸੰਬੰਧ ਨੇ, ਜਿਵੇਂ ਕਿ ਪਿਛਲਾ ਕੰਮ ਦਾ ਤਜਰਬਾ, ਯੋਗ ਨੌਕਰੀ ਦੀ ਪੇਸ਼ਕਸ਼ ਜਾਂ ਸੂਬੇ ਦੇ ਵਿੱਚ ਰਹਿਣਾ। ਫਰੈਂਕੋਫੋਨ ਤਰਜੀਹਾਂ ਦੇ ਮਾਰਗ ਅਧੀਨ ਯੋਗ ਹੋਣ ਦੇ ਲਈ ਉਮੀਦਵਾਰਾਂ ਨੇ ਜਾਂ ਤਾਂ ਨਿਊ ਬ੍ਰੰਜ਼ਵਿਕ ਦੇ ਵਿੱਚ ਰਹਿੰਦੇ ਹੋਏ ਯੂਨੀਵਰਸਿਟੀ ਦੀ ਮੈਨਕਟੌਨ ਜਾਂ ਫਿਰ CCNB ਤੋਂ ਘੱਟੋ-ਘੱਟ ਇੱਕ ਸਾਲ ਦਾ ਕੋਰਸ ਪੂਰਾ ਕੀਤਾ ਹੋਵੇ ਜਾਂ ਫਿਰ ਇਮੀਗ੍ਰੇਸ਼ਨ ਨਿਊ ਬ੍ਰੰਜ਼ਵਿਕ ਵੱਲੋਂ ਦਿਲਚਸਪੀ ਪੱਤਰ ਵੀ ਪ੍ਰਾਪਤ ਕੀਤਾ ਹੋਵੇ। ਨਿਊ ਬ੍ਰੰਜ਼ਵਿਕ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ NBPNP ਨੇ 2026 ਦੇ ਲਈ ਅਰਜ਼ੀਆਂ ਦੇਣ ਵਾਸਤੇ ਆਪਣੀ ਪਹਿਲੀ ਚੋਣ ਪ੍ਰਕਿਰਿਆ ਦੀ ਸ਼ੁਰੂਆਤ ਕਰ ਦਿੱਤੀ ਹੈ। 13 ਤੋਂ 15 ਜਨਵਰੀ ਦੇ ਵਿਚਕਾਰ ਹੋਏ ਡਰਾਜ਼ ਦੀ ਲੜੀ ਵਿੱਚ ਸੂਬੇ ਵੱਲੋਂ ਕੁੱਲ 379 ਇਨਵੀਟੇਸ਼ਨ ਟੂ ਅਪਲਾਈ ਯਾਨੀ ਕਿ ITA ਜਾਰੀ ਕੀਤੇ ਗਏ ਨੇ। ਇਸ ਸੱਦੇ ਤਿੰਨ ਵੱਖ-ਵੱਖ ਇਮੀਗ੍ਰੇਸ਼ਨ ਧਾਰਾਵਾਂ ਰਾਹੀਂ ਭੇਜੇ ਗਏ, ਜਿਨ੍ਹਾਂ ਸਾਰਿਆਂ ਦੇ ਲਈ ਉਮੀਦਵਾਰਾਂ ਦਾ ਨਿਊ ਬ੍ਰੰਜ਼ਵਿਕ ਸੂਬੇ ਨਾਲ ਮਜ਼ਬੂਤ ਸੰਬੰਧ ਹੋਣਾ ਲਾਜ਼ਮੀ ਸੀ।
ਇਹਨਾਂ ਵਿੱਚ ਸ਼ਾਮਲ ਨੇ New Brunswick Express Entry Stream, New Brunswick Skilled Worker Stream ਅਤੇ ਨਿਊ ਬਰੰਸਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ। ਇਸ ਡਰਾਅ ਦੇ ਲਈ ਸਾਰੀਆਂ EOI ਸਬਮਿਸ਼ਨਾਂ ਦੀ ਕੱਟ ਆਫ ਮਿਤੀ 12 ਜਨਵਰੀ ਰਾਤ 11:59 ਸੀ। ਜਾਰੀ ਕੀਤੇ ਗਏ ਕੁੱਲ 379 ਸੱਦਿਆਂ ਵਿੱਚੋਂ ਲਗਭਗ 64% ITA Skilled Worker Stream ਦੇ ਅਧੀਨ ਜਾਰੀ ਕੀਤੇ ਗਏ। ਹੁਣ ਗੱਲ ਕਰੀਏ ਸਕਿਲਡ ਵਰਕਰ ਸਟਰੀਮ ਦੀ, ਤਾਂ ਇਹ ਧਾਰਾ ਉਹਨਾਂ ਹੁਨਰਮੰਦ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜੋ ਇਸ ਸਮੇਂ ਨਿਊ ਬਰੰਸਵਿਕ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਕੋਲ ਸੂਬੇ ਦੇ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਹੈ। ਇਸ ਡਰਾਅ ਦੇ ਵਿੱਚ ਖਾਸ ਤੌਰ ਉੱਤੇ ਦੋ ਮਾਰਗਾਂ ਉੱਤੇ ਧਿਆਨ ਦਿੱਤਾ ਗਿਆ ਹੈ। ਪਹਿਲਾ ਹੈ ਨਿਊ ਬਰੰਸਵਿਕ ਐਕਸਪੀਰੀਅੰਸ ਪਾਥਵੇ। ਇਸ ਦੇ ਤਹਿਤ ਯੋਗ ਹੋਣ ਦੇ ਲਈ ਉਮੀਦਵਾਰਾਂ ਨੂੰ ਪਿਛਲੇ ਘੱਟੋ-ਘੱਟ 6 ਮਹੀਨਿਆਂ ਤੋਂ ਨਿਊ ਬਰੰਸਵਿਕ ਵਿੱਚ ਰਹਿਣਾ ਲਾਜ਼ਮੀ ਹੈ। ਉਹ ਇਸ ਸਮੇਂ ਇੱਕ ਗੈਰ ਮੌਸਮੀ ਪੂਰਾ ਸਮਾਂ ਨੌਕਰੀ ਵਿੱਚ ਹੋਣ ਅਤੇ ਉਸੇ ਮਾਲਕ ਦੇ ਨਾਲ ਘੱਟੋ-ਘੱਟ 6 ਮਹੀਨਿਆਂ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ। ਦੂਜਾ ਹੈ ਨਿਊ ਬਰੰਸਵਿਕ ਗ੍ਰੈਜੂਏਟ ਪਾਥਵੇ। ਇਸ ਦੇ ਅਧੀਨ ਉਮੀਦਵਾਰਾਂ ਨੇ ਨਿਊ ਬਰੰਸਵਿਕ ਦੀ ਕਿਸੇ ਮਨੋਨੀਤ ਸਿਖਲਾਈ ਸੰਸਥਾ ਤੋਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯੋਗ ਕੋਰਸ ਪੂਰਾ ਕੀਤਾ ਹੋਵੇ ਅਤੇ ਮੌਜੂਦਾ ਸਮੇਂ ਦੇ ਵਿੱਚ ਨਿਊ ਬਰੰਸਵਿਕ ਦੇ ਮਾਲਕ ਕੋਲ ਪੂਰਾ ਸਮਾਂ ਕੰਮ ਕਰ ਰਹੇ ਹੋਣ ਜਾਂ ਪੱਕੀ ਨੌਕਰੀ ਦੀ ਪੇਸ਼ਕਸ਼ ਹੋਵੇ। ਇਹ ਡਰਾਅ ਖਾਸ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਜਨਵਰੀ 2025 ਦੇ ਵਿੱਚ EOIS ਦੀ ਬਹੁਤ ਵੱਧ ਗਿਣਤੀ ਹੋਣ ਕਾਰਨ ਇਸ ਸਟਰੀਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ ਸੀ। 2025 ਦੌਰਾਨ ਇਸ ਸਟਰੀਮ ਹੇਠ ਕੋਈ ਵੀ ਡਰਾਅ ਨਹੀਂ ਹੋਇਆ ਅਤੇ ਇਹ ਇੱਕ ਸਾਲ ਤੋਂ ਵੱਧ ਸਮਾਂ ਬਾਅਦ ਪਹਿਲੀ ਵਾਰ ਹੈ ਜਦੋਂ ਉਮੀਦਵਾਰ ਚੁਣੇ ਗਏ ਨੇ। ਅਖੀਰ ਦੇ ਵਿੱਚ ਗੱਲ ਕਰੀਏ ਨਿਊ ਬਰੰਸਵਿਕ ਰਣਨੀਤਿਕ ਪਹਿਲ ਕਦਮੀ ਸਟਰੀਮ ਦੀ, ਤਾਂ ਇਹ ਧਾਰਾ ਖਾਸ ਤੌਰ ਉੱਤੇ ਫ੍ਰੈਂਚ ਬੋਲਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਹੈ ਜਿਨ੍ਹਾਂ ਦੇ ਸੂਬੇ ਨਾਲ ਯੋਗ ਸੰਬੰਧ ਨੇ, ਜਿਵੇਂ ਕਿ ਪਿਛਲਾ ਕੰਮ ਦਾ ਤਜਰਬਾ, ਯੋਗ ਨੌਕਰੀ ਦੀ ਪੇਸ਼ਕਸ਼ ਜਾਂ ਸੂਬੇ ਦੇ ਵਿੱਚ ਰਹਿਣਾ। ਫਰੈਂਕੋਫੋਨ ਤਰਜੀਹਾਂ ਦੇ ਮਾਰਗ ਅਧੀਨ ਯੋਗ ਹੋਣ ਦੇ ਲਈ ਉਮੀਦਵਾਰਾਂ ਨੇ ਜਾਂ ਤਾਂ ਨਿਊ ਬਰੰਸਵਿਕ ਦੇ ਵਿੱਚ ਰਹਿੰਦੇ ਹੋਏ ਯੂਨੀਵਰਸਿਟੀ ਦੀ ਮੈਨਕਟੌਨ ਜਾਂ ਫਿਰ CCNB ਤੋਂ ਘੱਟੋ-ਘੱਟ ਇੱਕ ਸਾਲ ਦਾ ਕੋਰਸ ਪੂਰਾ ਕੀਤਾ ਹੋਵੇ ਜਾਂ ਫਿਰ ਇਮੀਗ੍ਰੇਸ਼ਨ ਨਿਊ ਬਰੰਸਵਿਕ ਵੱਲੋਂ ਦਿਲਚਸਪੀ ਪੱਤਰ ਵੀ ਪ੍ਰਾਪਤ ਕੀਤਾ ਹੋਵੇ।